ਦੋਸਤੋ, Kudrat Dairy Farm Dr Sukhchain Singh channel ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਅੱਜ ਆਪਾਂ ਕਾਫੀ ਚਿਰਾਂ ਬਾਅਦ ਆਹ ਤੁਹਾਡੇ ਸਾਹਮਣੇ ਆਏ ਆ, ਕਿਉਂਕਿ ਮੈਂ 1-2 ਮਹੀਨਿਆਂ ਤੋਂ ਪਿੱਛੇ ਕੋਈ ਐਸੋ ਹੀ ਕੰਪਨੀ ਦੀ ਤਲਾਸ਼ ਵਿੱਚ ਸੀਗਾ ਕਿ ਜਿੰਦੇ ਜਿਹੜੇ ਪ੍ਰੋਡਕਟ ਨੇ ਉਹ ਬਹੁਤ ਵਧੀਆ ਆਪਣੇ ਹੋਣ, ਰੇਟ ਵੀ ਇਕਨੋਮਿਕਲ ਹੋਣ ਤੇ ਰਿਜ਼ਲਟ ਵਾਈਜ਼ ਵੀ ਬਹੁਤ ਹੀ ਵਧੀਆ ਹੋਣ। ਸੋ ਦੋਸਤੋ, ਉਹਦੇ ਵਿੱਚ ਮੈਨੂੰ ਸਮਾਂ ਲੱਗਿਆ 2-2.5 ਮਹੀਨੇ ਦਾ ਕੰਪਨੀ ਲੱਭਦੇ ਲੱਭਦੇ। ਸੋ ਅੱਜ ਇੱਕ ਆਪਾਂ ਨੂੰ ਕੰਪਨੀ ਮਿਲੀ ਏ ਐਨਐਚ ਵੈਟ ਫਾਰਮਾ। ਸੋ ਇਹਦੀ ਜੇ ਫੁੱਲ ਫਾਰਮ ਦੀ ਆਪਾਂ ਗੱਲ ਕਰੀਏ ਤਾਂ ਨੈਚੁਰਲ ਹੋਮਿਓ ਵੈਟ ਫਾਰਮਾ, ਵੀ ਜਿਹੜੀਆਂ ਹੋਮਿਓਪੈਥੀ ਦੇ ਨਾਲ ਜਿਹੜੀਆਂ ਜੁੜੀਆਂ ਰਿਲੇਟਡ ਮੈਡੀਸਨ ਨੇ ਉਹ ਨੇ ਕੁਛ, ਤੇ ਜ਼ਰੂਰਤ ਇਹਨਾਂ ਦੀ ਹੈਗੀ ਹੈ ਵੈਟਨਰੀ ਜਿਹੜੀਆਂ ਆਪਣੀਆਂ ਮੱਝਾਂ ਗਾਵਾਂ ਦੇ ਵਿੱਚ। ਸੋ ਦੋਸਤੋ, ਤੁਸੀਂ ਬਹੁਤ ਸਾਰੀਆਂ ਜਿਵੇਂ ਆਪਣਾ ਕਿਸਾਨ ਭਰਾ, ਮੈਂ ਆਮ ਹੀ ਇਹ ਗੱਲ ਕਹਿਣਾ ਹੁੰਦਾ ਵੀ ਕਿਸਾਨ ਨੂੰ ਲੁੱਟਦੇ ਆ ਪਹਿਲਾਂ ਕੰਪਨੀਆਂ ਵਾਲੇ, ਫਿਰ ਡਾਕਟਰ, ਫਿਰ ਫੀਡਾਂ ਵਾਲੇ, ਫਿਰ ਦੁੱਧ ਵਾਲੇ। ਸੋ ਜਿਹੜੇ ਆਪਾਂ ਬੜੇ ਬੜੇ ਕੋਸਟਲੀ ਮਿਨਰਲ ਮਿਕਸਚਰ ਪਾਉਣੇ ਆ, ਬਹੁਤ ਸਾਰੇ ਡਾਕਟਰ ਮੇਰੇ ਭਰਾ ਵਟਨੇਰੀਅਨ ਜਿਹੜੇ ਪ੍ਰੈਕਟਿਸ ਵੀ ਕਰਦੇ ਆ, ਉਹ ਵੀ ਉਹਨਾਂ ਦੇ ਰਿਕਮੈਂਡ ਕਰੀ ਜਾਂਦੇ ਆ। ਸੋ ਬਹੁਤ ਸਾਰੀ ਮੈਡੀਸਨ ਜਿਹੜੀ ਆਪਾਂ ਬਿਨਾਂ ਵਜ੍ਹਾ ਤੋਂ, ਜਿੰਦੀ ਜ਼ਰੂਰਤ ਵੀ ਨਹੀਂ ਹੁੰਦੀ ਜੀ ਆਪਣੇ ਐਨੀਮਲ ਨੂੰ, ਆਪਾਂ ਉਹਨਾਂ ਨੂੰ ਦੇਈ ਜਾਂਦੇ ਆ। ਸੋ ਦੋਸਤੋ, ਅੱਜ ਆਪਾਂ ਥੋੜਾ ਜਿਹਾ ਐਕਸਪਲੇਨ ਕਰਨਾ। ਮੈਂ ਇਸ ਕੰਪਨੀ ਦੇ ਵਿੱਚ, ਜੋ ਇਹ company first time first product in Punjab ਦੇ ਵਿੱਚ ਆਏ ਆ, ਸੋ ਮੈਂ ਇਸ ਕੰਪਨੀ ਦੇ ਵਿੱਚ ਐਜ਼ ਏ ਮੈਨੇਜਰ ਜੁਆਇਨ ਕੀਤਾ, ਕਿਉਂਕਿ ਚਲੋ ਵੈਸੇ ਤਾਂ ਮਾਰਕੀਟਿੰਗ ਵੀ ਕਰਨੀ ਸੀਗੀ, ਐਮਆਰਆਂ ਦੀ ਵੀ ਜ਼ਰੂਰਤ ਹੈਗੀ ਏ, ਬਟ ਹੁਣ ਮੈਂ ਤਾਂ ਮਾਰਕੀਟਿੰਗ ਕਰ ਨਹੀਂ ਸਕਦਾ ਕਿਉਂਕਿ ਮੇਰੇ ਕੋਲ ਤਾਂ ਆਪਦੀ ਫੀਲਡ, ਆਪਦਾ ਫਾਰਮ, ਹੋਰ ਬੜੇ ਕੰਮ ਆ। ਇਸ ਕਰਕੇ ਉਹਨਾਂ ਨੇ ਮੈਨੂੰ ਐਜ਼ ਏ ਮੈਨੇਜਰ ਹੀ ਇਹਦੇ ਵਿੱਚ ਲਾਤਾ। ਸੋ ਅੱਜ ਆਪਾਂ ਜਿਹੜੇ ਇਹਦੇ ਪ੍ਰੋਡਕਟ ਨੇ, ਸਿਰਫ ਇਹਨਾਂ ਨੇ ਇੱਕ ਵਾਰੀ ਕੰਪਨੀ ਦੇ ਸਿਰਫ ਪੰਜ ਪ੍ਰੋਡਕਟ ਆ ਦੋਸਤੋ, ਪੰਜ ਪ੍ਰੋਡਕਟ ਜਿਹੜੇ ਇਸ ਕੰਪਨੀ ਦੇ ਹੈਗੇ ਆ। ਸੋ ਜਿਹੜੇ ਪੰਜ ਪ੍ਰੋਡਕਟ ਇਕਨੋਮਿਕਲ ਰੇਟ ਤੇ ਯੂਨੀਕ ਪ੍ਰੋਡਕਟ ਆ। ਇਹ ਨਹੀਂ ਹੈਗਾ ਵੀ ਜਿਵੇਂ ਆਪਾਂ ਕਹਿ ਲਈਏ ਵੀ ਆਮ ਪ੍ਰੋਡਕਟ। ਜਿਵੇਂ ਸਾਡੀ ਕੰਪਨੀ ਦੀ ਖਾਸ ਗੱਲ ਇੱਕ ਬਹੁਤ ਵਧੀਆ ਹੈਗੀ ਏ, ਇਸ ਕੰਪਨੀ ਨੇ ਲਿਫਾਫਿਆਂ ਤੇ, ਰੈਪਰਾਂ ਤੇ, ਬੋਤਲਾਂ ਤੇ ਬਹੁਤ ਘੱਟ ਪੈਸਾ ਖਰਚ ਕੀਤਾ। ਇਹਨਾਂ ਨੇ ਜਿਹੜਾ ਪੈਸਾ ਖਰਚ ਕੀਤਾ ਨਾ, ਉਹ ਕੀਤਾ ਹੈ ਵੀ ਉਹਦੇ ਵਿੱਚ, ਮਟੀਰੀਅਲ ਦੇ ਵਿੱਚ, ਵੀ ਜਿਹਦੇ ਨਾਲ ਸਾਡੇ ਐਨੀਮਲਾਂ ਨੂੰ ਆਹ ਸਟਰੋਂਗ ਪਾਵਰ ਸਾਰਾ ਕੁਝ ਉਹ ਮਿਲੇ। ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਕੋਈ ਬੰਦਾ ਜਿਹੜੇ ਕੱਪੜੇ, ਜਿਵੇਂ ਕੱਪੜੇ ਘੱਟ ਸੋਹਣੇ ਪਾਉਂਦਾ ਤੇ ਜਿਹੜਾ ਸਮਾਨ ਹੈ ਚੰਗਾ ਡਾਈਟ ਹੈ ਉਹਦੇ ਢਿੱਡ ਦੇ ਵਿੱਚ ਪਾਉਂਦਾ, ਜਿਹਦੇ ਨਾਲ ਉਹ ਹੈਲਥੀ ਰਹਿੰਦਾ। ਸੋ ਕਈ ਵਾਰੀ ਆਪਾਂ ਕੱਪੜੇ ਬੜੇ ਚਮਕੀਲੇ, ਰੰਗ ਬਰੰਗੇ ਢੰਗ ਦੇ ਪਾਏ ਹੁੰਦੇ ਨੇ, ਸੋ ਆਪਾਂ ਆਪਦੇ ਢਿੱਡ ਦੇ ਵਿੱਚ, ਆਪਦੇ ਪੇਟ ਦੇ ਵਿੱਚ ਆਪਾਂ ਸੰਤੁਸ਼ਟ ਜਿਹੜਾ ਆਪਣਾ ਸੰਤੁਲਨ ਭੋਜਨ ਨਹੀਂ ਪਾਇਆ ਹੁੰਦਾ। ਸੋ ਉਹ ਜਿਹੜੀ ਬਹੁਤ ਵੱਡੀ ਕਮੀ ਆਪਣੇ ਵਿੱਚ ਰਹਿ ਜਾਂਦੀ ਹੈ, ਜਿਹਦੇ ਕਰਕੇ ਆਪਾਂ ਨੂੰ ਬਿਮਾਰੀਆਂ ਦੇ ਹੋਰ ਬਹੁਤ ਸਾਰੀਆਂ ਜਿਹੜੀਆਂ ਅਲਾਮਤਾਂ ਨੇ ਚੰਬੜ ਜਾਂਦੀਆਂ ਨੇ। ਸੋ ਆਪਾਂ ਜ਼ਿਆਦਾ ਟਾਈਮ ਨਹੀਂ ਲੈਣਾਗਾ। ਸੋ ਆਪਾਂ ਜਿਹੜਾ ਐਨਐਚ ਵੈਟ ਫਾਰਮਾ ਹੈ, ਸੋ ਇਹਦੀ ਜਿਹੜੀ ਆਪਾਂ ਪਹਿਲਾ ਪ੍ਰੋਡਕਟ ਜਿਹੜਾ ਇਹਨਾਂ ਦਾ, ਸੋ ਆਪਾਂ ਪਹਿਲੇ ਪ੍ਰੋਡਕਟ ਦੀ ਜਿਹੜੀ ਇਹਦੀ ਗੱਲ ਕਰਾਂਗੇ। ਸੋ ਮੈਂ ਤੁਹਾਨੂੰ ਇਹਦਾ ਇੱਕ ਪਹਿਲਾ ਪ੍ਰੋਡਕਟ ਜਿਹੜਾ ਦਿਖਾਊਂਗਾ। ਸੋ ਬਹੁਤ ਹੀ ਵਧੀਆ ਜਿਹੜੇ ਇਹਨਾਂ ਦੇ ਇਸ ਕੰਪਨੀ ਦੇ ਪ੍ਰੋਡਕਟ ਨੇ, ਸਿਰਫ ਪੰਜ ਪ੍ਰੋਡਕਟ ਹੀ ਇਹਨਾਂ ਨੇ ਸਟਾਰਟ ਕੀਤੇ ਆ। ਸੋ ਦੋਸਤੋ, ਪਹਿਲਾ ਪ੍ਰੋਡਕਟ ਆਪਣੀ ਦੇ ਪਹਿਲਾ ਪ੍ਰੋਡਕਟ ਹੈ repeat breeding. Repeat breeding, repeat breeding 100 gram. ਸੋ ਦੋਸਤੋ, ਇਹ ਇਹਨਾਂ ਦਾ ਪਹਿਲਾ ਪ੍ਰੋਡਕਟ ਹੈ ਕੰਪਨੀ ਦਾ, ਰਿਪੀਟ ਬਰੀਡਿੰਗ 100 ਗ੍ਰਾਮ। ਸਿਰਫ MRP ਇਹਦਾ ਹੈਗਾ 300, ਕੋਸਟ ਕਰੇਗੀ ਇਹ 250 ਰੁਪਈਆ। ਸੋ ਦੋਸਤੋ, ਇਹਦਾ ਰਿਪੀਟ ਬਰੀਡਿੰਗ ਦੇ ਵਿੱਚ ਕੀ ਹੁੰਦਾ, ਇਹ ਇੱਕ ਕਹਿ ਲਓ ਤੁਸੀਂ ਇੱਕ ਆਯੁਰਵੈਦਿਕ ਹੈਗਾ ਪ੍ਰੋਡਕਟ ਹੈਗਾ, ਇਹਨੂੰ ਆਪਾਂ ਹੋਮਿਓ ਦੇ ਵਿੱਚ ਨਹੀਂ ਕਹਿ ਸਕਦੇ, ਬਿਲਕੁਲ ਆਯੁਰਵੈਦਿਕ ਦੇਸੀ ਪ੍ਰੋਡਕਟ ਹੈ। ਸੋ ਇਹਦਾ ਕੀ ਹੈਗਾ, ਜਿਹੜੀਆਂ ਗਾਵਾਂ ਮੱਝਾਂ ਆਪਣੀਆਂ ਵਾਰ-ਵਾਰ ਰਿਪੀਟ ਕਰਦੀਆਂ ਨੇ, ਬੜੀ ਵਾਰੀ ਆਪਾਂ ਟੀਕੇ ਭਰਾ ਲਏ, ਸਾਹਨ ਤੋਂ ਲਵਾ ਲਿਆ, ਪਰ ਉਹ ਆਪਣੀਆਂ ਜਿਹੜੀਆਂ ਮੱਝਾਂ ਨੇ, ਸੋ ਉਹ ਮੱਝਾਂ ਆਪਣੀਆਂ ਕਨਸੀਵ ਨਹੀਂ ਕਰਦੀਆਂ, ਬੱਚਾ ਕਨਸੀਵ ਨਹੀਂ ਕਰਦੀਆਂ ਗੀਆਂ। ਸੋ ਦੋਸਤੋ, ਉਹਦੇ ਵਾਸਤੇ ਇਹ ਜਿਹੜਾ ਰਿਪੀਟ ਬਰੀਡਿੰਗ, ਇਹ ਸਿਰਫ 100 ਗ੍ਰਾਮ ਦੀ ਡੱਬੀ ਏ। ਆਹ ਦੋਸਤੋ ਡੱਬੀ ਦੀ ਪੈਕਿੰਗ ਏ। ਸੋ ਇਹਦੇ ਨਾਲ ਹੀ ਆਪਾਂ ਜਦੋਂ AI ਕਰਾਤੀ, ਉਦੋਂ ਪੂਰੀ ਦੀ ਪੂਰੀ ਡੱਬੀ ਜਿਹੜੀ ਇਹ ਪਸ਼ੂ ਨੂੰ ਖਵਾ ਦੇਣੀ ਨਾਲ ਦੀ ਨਾਲ ਹੀ। ਸੋ ਇਹਦੇ ਬਹੁਤ ਵਧੀਆ ਜਿਹੜੇ ਰਿਜ਼ਲਟ ਆ, ਬਾਕੀ ਜਦੋਂ ਤੁਸੀਂ ਵਰਤੋਗੇ ਤੁਸੀਂ ਦੱਸਿਓ। ਸੋ ਦੋਸਤੋ, ਸੈਕਿੰਡ ਜਿਹੜਾ ਇਹਨਾਂ ਦਾ ਪ੍ਰੋਡਕਟ ਹੈ ਕੰਪਨੀ ਦਾ, ਮਿਲਕ ਗਰੋ। ਸੋ ਦੋਸਤੋ, ਇਹਨਾਂ ਦੇ ਰੇਟ ਵਾਈਜ਼ ਤੇ ਰਿਜ਼ਲਟ ਵਾਈਜ਼ ਦੋਨੋਂ ਹੀ ਬੜੇ ਸ਼ਾਨਦਾਰ ਨੇ। ਮਿਲਕ ਗਰੋ, ਇਹ ਦੋਸਤੋ ਮਿਲਕ ਗਰੋ ਦੀ ਜਿਹੜੀ ਡੱਬੀ ਹੈ, 300 ਇਹਦੇ ਵਿੱਚ ਟੇਬਲੇਟ ਆ, ਇਹ ਟੇਬਲੇਟ ਆ ਦੋਸਤੋ 300, ਤੇ ਰੇਟ ਕਿੰਨਾ? ਸਿਰਫ 200 ਰੁਪਈਆ, 200 ਰੁਪਈਆ ਰੇਟ ਆ। ਸੋ ਇਹ ਮਿਲਣੀ ਕਿੰਨੇ ਦੀ ਹੈ? 180 ਦੀ। ਵੇਖੋ ਦੋਸਤੋ, ਇਹਦੇ ਵਿੱਚ ਮਿਲਕ ਗਰੋ ਦੇ ਵਿੱਚ ਸਿਰਫ 300 ਗੋਲੀ ਦੀ ਪੈਕਿੰਗ ਆ ਡੱਬੀ ਦੇ ਵਿੱਚ, 10 ਗੋਲੀਆਂ ਡੇਲੀ ਦੇਣੀਆਂ ਨੇ ਆਪਾਂ ਰੋਜ਼ਾਨਾ ਇੱਕ ਪਸ਼ੂ ਨੂੰ। ਸੋ ਜਿਹੜਾ ਦੁੱਧ ਘਟ ਗਿਆ, ਜਿੱਥੇ ਪਸਮਾ ਘਟ ਗਿਆ, ਜਿੱਥੇ ਪਸ਼ੂ ਦੁੱਧ ਚੜਾ ਜਾਂਦਾ, ਉਹ ਸਾਰੀਆਂ ਪ੍ਰੋਬਲਮਾਂ ਸੋਲਵ ਕਰੇਗਾ। ਇਹ ਇੱਕ ਹੋਮਿਓਪੈਥੀ ਟੇਬਲੇਟ ਨੇ, ਇਹ 100 ਗੋਲੀ ਦੀ ਇੱਕ ਜਿਹੜੀ ਡੱਬੀ ਏ। ਸੋ ਆ ਦੋਸਤੋ, ਮੈਂ ਕਹੂੰਗਾ ਵੀਰੇ ਨੂੰ ਵਿਖਾ ਦਿਓ, ਸਿਰਫ 180 ਰੁਪਏ ਦੀ। ਤੁਸੀਂ ਕੋਈ ਵੀ ਮਾਰਕੀਟ ਦੇ ਵਿੱਚ ਡੱਬੀ ਲੈਣ ਜਾਂਦੇ ਜੇ, 350, 400 ਤੋਂ ਘੱਟ ਆਪਾਂ ਨੂੰ ਡੱਬੀ ਨਹੀਂ ਮਿਲਦੀ, ਸਿਰਫ ਇੱਕ ਡੱਬੀ 180 ਰੁਪਈਆਂ ਦੀ ਜੇ। ਸੋ ਦੋਸਤੋ, ਇਹਨਾਂ ਦਾ ਤੀਜਾ ਜਿਹੜਾ ਪ੍ਰੋਡਕਟ ਹੈਗਾ, ਸਮੂਥ ਮਿਲਕ। ਸੋ ਦੋਸਤੋ, ਇਹ ਬੜਾ ਸ਼ਾਨਦਾਰ ਪ੍ਰੋਡਕਟ ਹੈ ਸਮੂਥ ਮਿਲਕ। ਸਮੂਥ ਮਿਲਕ 100 ml, ਇਹਦਾ MRP 600 ਆ, ਕੋਸਟ ਕਰਦਾ ਇਹ 500 ਦੀ। ਸੋ ਦੋਸਤੋ, ਇਹਦੇ ਵਿੱਚ ਹੈ ਕੀ? ਇਹ 100 ml ਦੀ ਪੈਕਿੰਗ ਹੈ। ਇਹਦੇ ਵਿੱਚੋਂ ਤੁਸੀਂ 10 ml ਸਵੇਰੇ, 10 ਦੁਪਹਿਰੇ ਤੇ 10 ਸ਼ਾਮੀ। ਜਿਹੜੀਆਂ ਮੱਝਾਂ ਦੀ ਧਾਰ ਬਹੁਤ ਕਰੜੀ ਚਵਾਈ ਹੁੰਦੀ ਏ ਜਾਂ ਬਹੁਤ ਔਖਾ ਹੁੰਦਾ ਚੋਣ ਲੱਗਿਆ, ਸੋ ਇਹ ਪ੍ਰੋਡਕਟ ਉਹਨਾਂ ਦੇ ਵਾਸਤੇ ਫਸਟ ਟਾਈਮ ਜਿਹੜਾ ਇਹ ਪ੍ਰੋਡਕਟ ਇੰਡੀਆ ਦੇ ਵਿੱਚ, ਸੋ ਪੰਜਾਬ 'ਚ ਤਾਂ ਫਸਟ ਟਾਈਮ ਜਿਹੜਾ ਹੈ ਹੋਮਿਓਪੈਥੀ ਜਿਹੜੀ ਏ ਇਹ ਲੈ ਕੇ ਆਈ ਏ। ਸੋ ਦੋਸਤੋ, ਦੋ ਪ੍ਰੋਡਕਟ ਇਹਨਾਂ ਦੇ ਹੋਰ ਆ, ਸੋ ਉਹ ਵੀ ਮੈਂ ਤੁਹਾਨੂੰ ਦੱਸ ਦੇਣਾ। ਸਿਰਫ ਇਹਨਾਂ ਦੇ ਪੰਜ ਪ੍ਰੋਡਕਟ ਐ ਇਸ ਕੰਪਨੀ ਦੇ ਆਪਣੇ ਕੋਲੇ, ਕਿਉਂਕਿ ਜ਼ਿਆਦਾ ਪ੍ਰੋਡਕਟ ਇਸ ਕਰਕੇ ਨਹੀਂ ਇਹਨਾਂ ਨੇ ਬਣਾਏ, ਜਿੰਨੇ ਕਿ ਜ਼ਰੂਰਤ ਹੈ, ਜ਼ਰੂਰਤ ਦੇ ਅਕੋਰਡਿੰਗ ਹੀ ਇਹਨਾਂ ਨੇ ਆ ਪ੍ਰੋਡਕਟ ਦਿੱਤੇ ਆ। ਸੋ ਫੋਰਥ ਪ੍ਰੋਡਕਟ ਹੈ ਕਲੀਨ ਯੂਟਰੋਨ। ਸੋ ਦੋਸਤੋ, ਇਹ ਹਾਲੇ ਨਹੀਂ ਆਇਆ। ਸੋ ਲਾਸਟ ਪ੍ਰੋਡਕਟ ਇਹਨਾਂ ਦਾ ਹੈਗਾ ਦੋਸਤੋ NH ਮਿਨਫੋਰਟ, ਮਿਨਫੋਰਟ 1 kg। ਸੋ ਦੋਸਤੋ, ਇਹਦਾ ਜਿਹੜਾ MRP ਹੈਗਾ 230 ਰੁਪਏ ਆ, ਕੋਸਟ ਕਰੇਗਾ 200 ਦੀ। ਮੈਂ ਰੇਟ ਵੀ ਨਾਲ ਮੈਂਸ਼ਨ ਕਰ ਦਿਆਂ। ਸੋ ਦੋਸਤੋ, ਇਹਦੀ ਕੰਪੋਜੀਸ਼ਨ ਜਿਹੜੀ ਹੈਗੀ ਹੈ ਬੜੀ ਜ਼ਬਰਦਸਤ ਪਾਈ ਹੈ ਕੰਪਨੀ ਨੇ। ਸੋ ਮੈਂ ਤੁਹਾਨੂੰ ਦਿਖਾ ਵੀ ਦੇਣਾ। ਮੈਂ ਵੀ ਜਦੋਂ ਇਹਨਾਂ ਦੇ ਕੋਲੇ ਗੱਲਬਾਤ ਚੱਲਦੀ ਰਹੀ ਹੈ, ਮੈਂ ਵੀ ਜਦੋਂ ਜੁਆਇਨ ਕਰਨੀ ਸੀ, ਮੈਂ ਵੀ ਸਾਰਾ ਇਹ ਪਹਿਲਾਂ ਆਪਦੇ ਫਾਰਮ ਤੇ ਵੇਖਿਆ ਇਹਨਾਂ ਦਾ ਰਿਜ਼ਲਟ ਕਿੱਦਾਂ ਦਾ, ਫਿਰ ਇਹਨਾਂ ਨੂੰ ਮੈਂ ਰਿਜ਼ਲਟ ਨਾਲ। ਦੋਸਤੋ, ਇਹ ਗ੍ਰੈਨੂਅਲ ਫਾਰਮ ਦੇ ਵਿੱਚ ਤੁਸੀਂ ਇਹ ਸਾਰਾ ਕੁਝ ਵੇਖ ਲਓ। ਇਹਦੇ ਵਿੱਚ ਦੋ ਚੀਜ਼ਾਂ ਬਹੁਤ ਡਿਫਰੈਂਟ ਆ। ਸੋ ਦੋਸਤੋ, ਆ ਕਾਪਰ, ਕਾਪਰ ਇਹਨਾਂ ਨੇ 6 ਗ੍ਰਾਮ ਪਾਇਆ ਹੋਇਆ ਦੋਸਤੋ, ਕਾਪਰ 6 ਗ੍ਰਾਮ ਪਾਇਆ ਤੇ ਰਿਊਮਨ ਬਾਈਪਾਸ ਫੈਟ 150 ਗ੍ਰਾਮ। ਸੋ ਦੋਸਤੋ, ਬੜੀ ਵੱਡੀ ਗੱਲ ਹੈ ਕਿ ਜਿਹੜੇ ਜਾਨਵਰਾਂ ਦੀ ਦੁੱਧ ਦੀ ਫੈਟ ਘੱਟ ਆਉਂਦੀ ਏ, ਉੱਥੇ ਆਪਾਂ ਨੂੰ ਐਕਸਟਰਾ ਫੈਟ ਨਹੀਂ ਪਾਉਣੀ ਪੈਣੀ, ਐਕਸਟਰਾ ਕੋਈ ਦੇਣਾ ਨਹੀਂ ਪੈਣਾ, ਇਹਦੇ ਨਾਲ ਹੀ ਆਪਣਾ ਕੰਮ ਚੱਲ ਜਾਣਾ। ਜਿਹੜੀਆਂ ਹਾਈਫਰ ਆਪਣੀਆਂ ਬਣਦੀਆਂ ਨਹੀਂ ਪਈਆਂ ਜਾਂ ਉਹਨਾਂ ਦੇ ਸ਼ਾਈਨਿੰਗ ਨਹੀਂ ਹੈਗੀ ਜਾਂ ਯੂਟਰਸ ਜਿਹੜੀ ਵੀਕ ਏ, ਸੋ ਦੋਸਤੋ, ਉਹਦੇ ਲਈ ਇਹ ਜਿਹੜਾ ਬਹੁਤ ਵਧੀਆ ਮਿਨਰਲ ਮਿਕਸਚਰ ਹੈ, 200 ਰੁਪਏ ਕਿਲੋ ਹੈ NH ਮਿਨ ਚਿਲੇਟਡ ਦੇ ਨਾਂ ਤੇ। ਸੋ ਦੋਸਤੋ, ਇਹ ਸਨ ਕੰਪਨੀ ਦੇ ਪੰਜ ਪ੍ਰੋਡਕਟ। ਸੋ ਦੋਸਤੋ, 2-4 ਦਿਨ ਸਿਹਤ ਵੀ ਖਰਾਬ ਆ, ਸੋ 2 ਮਹੀਨੇ ਡੇਢ ਮਹੀਨਾ ਬਾਹਰ ਹੀ ਰਹੇ ਆ, ਕੋਈ ਅੱਛੀ ਕੰਪਨੀ ਦੀ ਭਾਲ 'ਚ ਹੀ ਰਹੇ ਆ। ਸੋ ਇਕਨੋਮਿਕਲ ਪ੍ਰਾਈਸ ਦੇ ਵਿੱਚ ਆਏ ਹੋਏ ਆ। ਸੋ ਦੋਸਤੋ, ਇਹਦੇ ਲਈ ਆਪਾਂ ਨੂੰ ਇੱਕ ਆਪਣਾ ਬੱਚੇ ਵੀ ਚਾਹੀਦੇ ਆ ਜਿਹੜੇ ਆਪਾਂ MR ਲਾਉਣੇ ਆ। ਸੋ ਇੱਕ ਤਾਂ ਫਿਰੋਜ਼ਪੁਰ ਹੈੱਡਕੁਆਟਰ ਤੇ ਆਪਾਂ ਨੂੰ ਚਾਹੀਦਾ ਮੁੰਡਾ ਫਿਰੋਜ਼ਪੁਰ, ਇੱਕ ਆਪਾਂ ਨੂੰ ਚਾਹੀਦਾ ਸ੍ਰੀ ਮੁਕਤਸਰ ਸਾਹਿਬ।
ਮੁਕਤਸਰ ਸਾਹਿਬ। ਸੋ ਇੱਕ ਆਪਾਂ ਨੂੰ ਚਾਹੀਦਾ ਹੈ ਫਰੀਦਕੋਟ। ਸੋ ਦੋਸਤੋ, 9855348942 ਤੇ ਮੇਰੇ ਨਾਲ ਕੰਟੈਕਟ ਕਰ ਲੈਣ। ਇਹਨਾਂ ਤਿੰਨ ਹੈੱਡਕੁਆਟਰ ਤੇ ਆਪਾਂ ਮੁੰਡੇ ਲਾਉਣੇ ਆ। ਸੋ ਜਿਹੜੇ ਵੀਰ ਨੇ ਲੱਗਣਾ ਹੋਵੇ, ਮੈਨੂੰ ਫੋਨ ਕਰ ਲਵੇ। ਸੋ ਆਪਾਂ ਕੱਲ ਉਹਨਾਂ ਦੀ ਇੰਟਰਵਿਊ ਲੈ ਕੇ ਤੇ ਆਪਾਂ ਜਿਹੜੀ ਇਹਨਾਂ ਦੀ 10 ਤਰੀਕ ਨੂੰ ਜੁਆਇਨਿੰਗ ਕਰਵਾ ਦਿਆਂਗੇ। ਪੇ ਸਕੇਲ ਮੈਂ ਸਾਰਾ ਦੱਸ ਦਿਆਂਗਾ, ਜੋ ਕੰਪਨੀ ਦਾ ਫੰਡਾਮੈਂਟਲ ਹੈ। ਸੋ ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਸੋ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ thank you so much.